ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼੍ਰੋਮਣੀ Akali Dal ਦੇ ਵਿੱਚ ਜੋ ਘਮਾਸਾਨ ਪਿਆ ਹੋਇਆ ਉਹ ਕਿਸੇ ਤੋਂ ਲੁਕਿਆ ਨਹੀਂ ਰਹਿ ਗਿਆ। ਸ਼੍ਰੋਮਣੀ Akali Dal ਪਹਿਲਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਸ਼ੀਏ ਤੇ ਆ ਗਿਆ ਸੀਗਾ, ਤਾਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ, ਕਮੇਟੀਆਂ ਦਾ ਗਠਨ ਕਰ ਦਿੱਤਾ ਗਿਆ, ਪ੍ਰਧਾਨ ਦੇ ਅਹੁਦੇ ਤੋਂ Sukhbir Badal ਹੋਰਾਂ ਨੂੰ ਲਾਂਭੇ ਕਰਨ ਦੀਆਂ ਗੱਲਾਂ ਕੀਤੀਆਂ ਗਈਆਂ, ਤਾਂ ਹੁਣ ਇਹਦਾ ਜਿਹੜਾ ਵਿਕਰਾਲ ਰੂਪ ਹੈ, ਜਿਹੜੇ ਨਤੀਜੇ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਤਾਂ ਸ਼੍ਰੋਮਣੀ Akali Dal ਦੇ ਵਿੱਚ ਬਾਗੀ ਸੁਰ ਅਖਤਿਆਰ ਕੀਤੇ ਕਈ ਲੀਡਰਾਂ ਨੇ। ਸ਼੍ਰੋਮਣੀ Akali Dal ਅਜਿਹੀ ਪਾਰਟੀ, ਖੇਤਰੀ ਪਾਰਟੀ ਜਿਹੜੀ ਲਗਾਤਾਰ ਆਪਣਾ ਚੋਣ ਪ੍ਰਚਾਰ ਵੀ ਕਰਦੀ ਰਹੀ, ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਹਾਰ ਦਾ ਸਾਹਮਣਾ ਕਰਨਾ ਪਿਆ, ਲੋਕ ਸਭਾ ਦੇ ਵਿੱਚ ਇੱਕ ਸੀਟ ਤੇ ਸਿਮਟ ਕੇ ਰਹਿ ਗਈ ਖੇਤਰੀ ਪਾਰਟੀ ਸ਼੍ਰੋਮਣੀ Akali Dal. ਤੇ ਹੁਣ ਜਲੰਧਰ ਦੇ ਵਿੱਚ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੋਣੀ ਹੈ, ਤੇ ਇਹਨੂੰ ਲੈ ਕੇ ਵੀ ਪਾਰਟੀ ਦੇ ਵਿੱਚ ਜੋ ਘਮਾਸਾਨ ਪਿਆ ਹੈ ਉਹ ਨੁਕਸਾਨਦਾਇਕ ਸਿੱਧ ਹੋ ਸਕਦਾ ਹੈ, ਕਿਉਂਕਿ ਜਿੰਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੁਰਜੀਤ ਕੌਰ ਹੋਰਾਂ ਨੂੰ, ਜੋ ਪਹਿਲਾਂ ਮਿਊਨਿਸਪਲ ਕੌਂਸਲਰ ਰਹਿ ਚੁੱਕੇ ਨੇ, ਤਾਂ ਹੁਣ ਉਹਨਾਂ ਤੋਂ ਸਮਰਥਨ ਵਾਪਸ ਲੈ ਲਿਆ ਗਿਆ ਹੈ ਤੇ ਸਮਰਥਨ ਸ਼੍ਰੋਮਣੀ Akali Dal ਨੇ ਬਸਪਾ ਨੂੰ ਦੇ ਦਿੱਤਾ, ਯਾਨੀ ਕਿ ਬਸਪਾ ਦੇ ਕੈਂਡੀਡੇਟ ਬਿੰਦਰ ਲਾਖਾ ਚਰਚਾ ਦੇ ਵਿੱਚ ਆ ਗਏ ਨੇ। ਤੇ ਹੁਣ ਵੱਡੇ ਸਵਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਖੜੇ ਕੀਤੇ ਨੇ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਸ ਤਰ੍ਹਾਂ ਪਹਿਲਾਂ ਕਿੱਕਲੀ ਪਾ ਕੇ ਕਿਹਾ ਸੀਗਾ ਕਿ ਬਠਿੰਡੇ ਵਾਲੀ ਸੀਟ ਫਸ ਗਈ ਹੈ, ਸ਼੍ਰੋਮਣੀ Akali Dal ਦੀ ਜਿਹੜੀ ਹਾਰ ਆ ਉਹ ਹੋਵੇਗੀ, ਕਾਫੀ ਜਿਹੜੀਆਂ ਤੁਕਾਂ ਦੇ ਵਿੱਚ ਉਹਨਾਂ ਨੇ ਨਿਸ਼ਾਨੇ ਸਾਧੇ ਸਨ। ਤੇ ਹੁਣ ਭਗਵੰਤ ਮਾਨ ਹੋਰਾਂ ਨੇ ਇੱਕ ਵਾਰ ਫੇਰ ਟਿੱਪਣੀ ਕੀਤੀ ਹੈ। ਉਹ ਲਿਖਦੇ ਨੇ ਕਿ Akali Dal ਬਾਦਲ ਦੀ ਹਾਲਤ ਦੇਖੋ, ਤੱਕੜੀ ਕਿਸੇ ਹੋਰ ਉਮੀਦਵਾਰ ਕੋਲ, Sukhbir Badal ਕਿਸੇ ਹੋਰ ਦੇ ਹੱਕ 'ਚ, ਲੋਕਾਂ ਨੂੰ ਭੇਡ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ, ਤੇ ਪਿੱਛੇ ਕੁਐਸਚਨ ਮਾਰਕ ਵੀ ਤਿੰਨ ਪਾਏ ਨੇ, ਯਾਨੀ ਕਿ ਸਵਾਲ ਛੱਡੇ ਨੇ। Sukhbir Badal ਜੀ, ਤੁਸੀਂ ਬਸਪਾ ਦੇ ਹੱਕ ਦੇ ਵਿੱਚ ਜਲੰਧਰ ਰੈਲੀਆਂ ਕਰੋਗੇ? ਫਿਰ ਕੁਐਸਚਨ ਮਾਰਕ। ਬਿਲਕੁਲ ਵੀ ਨਹੀਂ, ਰੱਬ ਬੜਾ ਬਲਵਾਨ ਹੈ। ਯਾਨੀ ਕਿ ਸਿੱਧੇ ਨਿਸ਼ਾਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਇਸ ਪੋਸਟ ਦੇ ਰਾਹੀਂ ਸ਼੍ਰੋਮਣੀ Akali Dal ਦੇ ਉੱਤੇ ਸਾਧ ਦਿੱਤੇ ਨੇ। ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Badal ਨੂੰ ਨਿਸ਼ਾਨੇ ਦੇ ਉੱਤੇ ਲਿਆਏ, ਉਹਨਾਂ ਦੇ ਉੱਤੇ ਤੰਜ ਕੱਸੇ ਨੇ ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ। ਦੱਸ ਦਈਏ ਕਿ ਜਲੰਧਰ ਦੇ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਚੋਣ ਹੋਣੀ ਹੈ। ਵੱਡੇ ਵੱਡੇ ਲੀਡਰ ਨੇ, ਪਰ ਲੀਡਰ ਨੇ ਜਿਹੜੇ ਉਹ ਦਲ ਬਦਲੀਆਂ ਵਾਲੇ ਜ਼ਿਆਦਾ ਨੇ। ਜਿਵੇਂ ਭਾਜਪਾ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਮੋਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਆਮ ਆਦਮੀ ਪਾਰਟੀ ਦੇ ਵਿੱਚੋਂ ਭਾਜਪਾ 'ਚ ਗਏ ਸ਼ੀਤਲ ਅੰਗੁਰਾਲ ਭਾਜਪਾ ਦੇ ਕੈਂਡੀਡੇਟ ਨੇ, ਤੇ ਸ਼ੀਤਲ ਅੰਗੁਰਾਲ ਦੇ ਕਾਰਨ ਹੀ ਇਹ ਚੋਣ ਹੋ ਰਹੀ ਹੈ ਕਿਉਂਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ, ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ, ਭਾਜਪਾ 'ਚ ਚਲੇ ਗਏ ਸੀ। ਤੇ ਇੱਕ ਹੋਰ ਜਿਹੜੇ ਕਈ ਵਾਰ ਕੌਂਸਲਰ ਰਹਿ ਚੁੱਕੇ ਨੇ, ਕਈ ਵਾਰ ਉਹਨਾਂ ਨੇ ਮੇਅਰਸ਼ਿਪ ਵੀ ਲਈ ਹੈ, ਸਾਬਕਾ ਮੇਅਰ ਵੀ ਰਹਿ ਚੁੱਕੇ ਨੇ, ਉਹਨਾਂ ਦੇ ਉੱਤੇ ਦਾਅ ਖੇਡਿਆ ਹੈ ਕਾਂਗਰਸ ਨੇ। ਤੇ ਦੂਜੇ ਪਾਸੇ ਸੁਰਜੀਤ ਕੌਰ ਸ਼੍ਰੋਮਣੀ Akali Dal ਦੇ ਕੈਂਡੀਡੇਟ ਨੇ, ਪਰ ਸ਼੍ਰੋਮਣੀ Akali Dal ਦੀ ਹਾਲਤ ਅਜਿਹੀ ਹੋ ਗਈ ਕਿ ਸ਼੍ਰੋਮਣੀ Akali Dal ਨੇ ਉਹਨਾਂ ਤੋਂ ਸਮਰਥਨ ਵਾਪਸ ਲੈ ਲਿਆ ਤੇ ਬਿੰਦਰ ਲਾਖਾ ਨੂੰ ਬਸਪਾ ਦੇ ਕੈਂਡੀਡੇਟ ਨੂੰ ਸਮਰਥਨ ਦੇ ਦਿੱਤਾ ਹੈ। ਚੋਣ ਨਿਸ਼ਾਨ ਤੱਕੜੀ, ਪਾਰਟੀ ਸ਼੍ਰੋਮਣੀ Akali Dal, ਉਮੀਦਵਾਰ ਵੀ ਸ਼੍ਰੋਮਣੀ Akali Dal ਦਾ, ਪਰ ਪ੍ਰਚਾਰ ਨਹੀਂ ਕਰੇਗੀ ਸ਼੍ਰੋਮਣੀ Akali Dal, ਉਸ ਉਮੀਦਵਾਰ ਵਾਸਤੇ ਸਮਰਥਨ ਨਹੀਂ ਦੇਵੇਗੀ। ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਤੇ ਇਲਜ਼ਾਮ ਇਹ ਨੇ ਕਿ ਜਿਹੜੇ ਲੀਡਰਾਂ ਨੇ ਬਗਾਵਤ ਕੀਤੀ ਹੈ, ਬੀਬੀ ਜਗੀਰ ਕੌਰ ਹੋਰਾਂ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਹੋਰਾਂ ਨੇ, ਤਾਂ ਇਹ ਉਹਨਾਂ ਦੀ ਸੁਝਾਈ ਹੋਈ, ਉਹਨਾਂ ਵੱਲੋਂ ਲਿਆਂਦੀ ਗਈ ਕੈਂਡੀਡੇਟ ਸੀ ਸੁਰਜੀਤ ਕੌਰ, ਇਸ ਕਰਕੇ ਅਸੀਂ ਇਹਨੂੰ ਅਸੀਂ ਸਮਰਥਨ ਨਹੀਂ ਦੇਣਾ। ਸਿਆਸੀ ਸਮੀਕਰਨ ਤੇਜ਼ੀ ਨਾਲ ਬਦਲ ਰਹੇ ਨੇ। ਜਲੰਧਰ ਵਾਲੀ ਚੋਣ ਵੀ ਬੜੀ ਦਿਲਚਸਪ ਹੋਣ ਜਾ ਰਹੀ ਹੈ। VOTING ਹੋਣੀ ਹੈ, ਨਤੀਜੇ ਆਉਣੇ ਨੇ ਜੁਲਾਈ ਦੇ ਵਿੱਚ, ਤਾਂ ਉਦੋਂ ਪਤਾ ਲੱਗੇਗਾ ਕਿ ਕੌਣ ਜਿੱਤਦਾ, ਕੌਣ ਹਾਰਦਾ, ਕਿਹਦਾ ਸਮਰਥਨ ਕਿਹਨੂੰ ਜ਼ਿਆਦਾ ਫਾਇਦਾ ਦੇ ਗਿਆ, ਕਿਹਨੂੰ ਨੁਕਸਾਨ ਹੋ ਗਿਆ। ਪਰ Bhagwant Mann ਹੋਰਾਂ ਦੀ ਟਿੱਪਣੀ ਬੜੀ ਜਿਹੜੀ ਆ ਉਹ ਇੱਕ ਤਰੀਕੇ ਦੇ ਨਾਲ ਸਟੀਕ ਬੈਠਦੀ ਹੈ, ਇੱਕ ਤਰੀਕੇ ਦੇ ਨਾਲ ਮੌਕੇ ਦੇ ਉੱਤੇ ਹੈ। ਪਰ ਹੁਣ Bhagwant Mann ਹੋਰਾਂ ਨੂੰ ਸ਼੍ਰੋਮਣੀ Akali Dal ਦੇ ਲੀਡਰ ਕੀ ਜਵਾਬ ਦਿੰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।